ਤੁਸੀਂ ਡੇਲੀ ਵਲੌਗ। ਅੱਜ ਹੈਗੀ ਤਰੀਕ 15/1/2023 ਜੀ ਤੇ 10:22 ਹੋ ਗਏ, ਠੀਕ ਹੈ। ਮੈਂ ਦੁਕਾਨ ਖੋਲ੍ਹ ਲਈ ਸੀਗੀ, ਜੋ ਕਿ 8 ਕੁ ਵਜੇ ਦੁਕਾਨ ਖੋਲ੍ਹੀ ਸੀ, ਕਿਉਂਕਿ ਅੱਜ ਐਤਵਾਰ ਦੀ ਦੁਕਾਨ ਮੈਂ ਚਲੋ ਖੋਲ੍ਹ ਲੈਂਦਾ, ਕੋਈ ਨਾ ਕੋਈ ਆ ਜਾਂਦਾ, ਠੀਕ ਹੈ। ਤੇ ਥੋੜ੍ਹਾ ਜਿਹਾ ਬਾਹਰ ਬੈਠੇ ਧੁੱਪ ਸੇਕੀ ਤੇ ਸਵਾ ਸਾਢੇ ਕੁ ਨੌ, ਪੌਣੇ ਕੁ ਦਸ ਵਜੇ ਨੂੰ ਮੈਂ ਘਰ ਆ ਗਿਆ ਸੀ। ਘਰ ਆ ਕੇ ਰੋਟੀ ਖਾਧੀ ਜੀ, ਕਿਉਂਕਿ ਮੈਂ ਕੱਪੜੇ ਕਰ ਰਹੇ ਸੀ, ਪਹਿਲਾਂ ਕੱਪੜੇ ਪ੍ਰੈਸ ਕਰ ਰਹੇ ਸੀਗੇ, ਧੋ ਰਹੇ ਸੀ, ਇਸ ਲਈ ਲੇਟ ਹੋ ਗਿਆ। ਠੀਕ ਆ, 9, 10:22 ਹੋ ਗਏ, ਠੀਕ ਹੈ। ਤੇ ਹੁਣ ਮੈਂ ਸਟੂਡੀਓ 'ਚ ਆ ਗਿਆ ਵੀਡੀਓ ਬਣਾਉਣ ਵਾਸਤੇ ਤੇ ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਬਾਜ਼ਾਰ ਵੀ ਜਾਊਂਗਾ, ਦੇਖਦੇ ਹਾਂ ਅੱਧੇ ਘੰਟੇ ਜਾਂ ਘੰਟੇ ਵਿੱਚ ਬਾਜ਼ਾਰ ਵੀ ਜਾ ਕੇ ਆਵਾਂਗਾ। ਮੈਂ ਸ਼ਨੀ ਐਤਵਾਰ ਤਾਂ ਕੀ ਹੁੰਦਾ, ਬਾਜ਼ਾਰ ਦਾ ਗੇੜਾ ਵੀ ਲਾਵਾਂਗੇ, ਕਿਉਂਕਿ ਥੋੜ੍ਹਾ ਮੋਟਾ ਜਿਹੜਾ ਸਮਾਨ ਉਹ ਵੀ ਲਿਆਵਾਂਗੇ। ਤੇ ਧੁੱਪ ਵੀ ਨਿਕਲ ਆਈ ਆ, ਤੁਸੀਂ ਦੱਸੋ ਤੁਹਾਡੇ ਏਰੀਏ 'ਚ ਧੁੱਪ ਨਿਕਲੀ ਆ ਜਾਂ ਨਹੀਂ ਨਿਕਲੀ? ਕਿੱਥੋਂ ਤੁਸੀਂ ਵੀਡੀਓ ਦੇਖਦੇ ਹੋ, ਕਿੱਥੋਂ ਤੁਸੀਂ ਵੀਡੀਓ ਬਿਲੋਂਗ ਕਰਦੇ ਹੋ, ਸਾਰਾ ਕੁਝ ਦੱਸ ਸਕਦੇ ਹੋ। ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਹੋ, ਪਿਛਲੇ ਸਾਲ ਦੀ ਵੀਡੀਓ ਜਾ ਕੇ ਦੇਖ ਸਕਦੇ ਹੋ। ਇਸ ਸਾਲ ਦੇ ਵਿੱਚ ਜਾਂ ਆਹ ਸਾਲ 14 ਵੀਡੀਓ ਨੇ ਮੇਰੀਆਂ, 14ਵੀਂ 15ਵੀਂ ਵੀਡੀਓ ਹੈ। ਇਹ ਸਾਲ ਦੇ ਰਿਕਾਰਡ ਦੇ ਵਿੱਚ ਵੀਡੀਓ ਆ ਰਹੀ ਹੈ ਨਾ। ਬਾਕੀ ਕੋਸ਼ਿਸ਼ ਆਪਣੀ ਰਹੂਗੀ ਵੀ ਇਸ ਸਾਲ ਦੇ ਪੂਰੇ ਸਾਲ ਵੀਡੀਓ ਅਪਲੋਡ ਕਰੀਏ, ਕੋਈ ਵੀ ਮਿਸ ਨਾ ਆਵੇ, ਠੀਕ ਹੈ। ਚਲੋ ਮੈਂ ਮਿਲਦਾ ਤੁਹਾਨੂੰ ਬਾਜ਼ਾਰ ਬਾਅਦ ਚ, ਜਦੋਂ ਮੈਂ ਬਾਜ਼ਾਰ ਜਾ ਗਿਆ ਜਾਂ ਕਾਇ ਵਜੇ ਗਿਆ, ਕਿਆ ਵਜੇ ਮੁੜ ਕੇ ਆਇਆ, ਤੁਹਾਨੂੰ ਦੱਸੂਗਾ। ਤੁਸੀਂ ਵੀਡੀਓ 'ਚ ਬਣਾ ਸਕਿਪ ਨਾ ਕਰੋ। ਚਲੋ ਮਿਲਦਾ ਬਾਅਦ ਚ। ਉਹ 11 ਵਜੇ ਮੈਂ ਬਾਜ਼ਾਰੋਂ ਆ ਗਿਆ ਜੀ ਤੇ ਹੁਣ ਮੈਂ ਦੁਕਾਨ 'ਤੇ ਜਾਣਾ ਤੇ ਡਿਊਟੀ ਕਰਦਾ ਤੇ ਮੈਂ ਹੁਣ ਸਮਾਨ ਜਿਹੜਾ ਲਿਆਂਦਾ ਉਹ ਲਗਾਉਣਾ ਤੇ ਤੁਹਾਨੂੰ ਬਾਅਦ ਚ ਮਿਲੂੰਗਾ ਜਦ ਮੈਂ ਮੇਨ ਚੈਨਲ ਵੀਡੀਓ ਬਣਾਉਂਗਾ, ਉਦੋਂ ਮਿਲੂੰਗਾ। ਤੁਸੀਂ ਵੀਡੀਓ 'ਚ ਬਣਾ ਰਹੇ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਦੁਪਹਿਰ। ਬਾਅਦ 'ਚ ਦੁਕਾਨ 'ਚ ਬਹਿ ਗਿਆ ਸੀ ਤੇ ਡਿਊਟੀ ਕਰੀ ਤੇ 12:30 ਵਜੇ ਮੈਂ ਘਰ ਆ ਗਿਆ ਸੀਗਾ, ਕਿਉਂਕਿ ਦੁਕਾਨ ਵਧਾ ਕੇ ਅੱਜ ਐਤਵਾਰ ਕਰਕੇ। ਘਰ ਕੇ ਮੈਂ ਸਾਈਕਲ ਠੀਕ ਕਰਾਉਣ ਗਿਆ ਸੀ, ਸਾਈਕਲ ਲੈ ਕੇ ਆਇਆ 1:30 ਵਜੇ ਤੇ 1, 2 ਵਜੇ, 2, 2:30 ਵਜੇ ਰੋਟੀ ਖਾਧੀ ਜੀ, ਠੀਕ ਹੈ ਜੀ। 2:30 ਵਜੇ ਰੋਟੀ ਖਾਧੀ ਤੇ ਹੁਣ 2:51 ਹੋ ਗਏ, ਮੈਂ ਸਟੂਡੀਓ 'ਚ ਆ ਗਿਆ ਵੀਡੀਓ ਬਣਾਉਣ ਵਾਸਤੇ। ਹੁਣ ਮੈਂ ਵੀਡੀਓ ਬਣਾ ਕੇ ਐਡਿਟ ਤੇ ਅਪਲੋਡ ਕਰੂੰਗਾ, ਕੈ ਵਜੇ ਅਪਲੋਡ ਕਰਦਾ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾ ਰਹੇ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਵੀਡੀਓ ਅਪਲੋਡ ਕਰਕੇ ਬਾਅਦ 'ਚ। 3 ਵਜੇ ਤੱਕ ਮੈਂ ਮੇਨ ਚੈਨਲ ਦੀ ਵੀਡੀਓ ਬਣਾ ਚੁੱਕਿਆ ਸੀ, ਬਣਾ ਕੇ ਐਡਿਟ ਤੇ ਅਪਲੋਡ ਕਰੀ ਤੇ ਹੁਣ 4:15 ਵਜੇ ਤੱਕ ਮੈਂ ਚਾਹ ਪੀ ਲਈ, ਜੋ ਕਿ ਹੁਣ ਚਾਹ ਪੀ ਕੇ ਹਟਿਆ, 6:15 ਹੋ ਗਏ, 4:15 ਹੋ ਗਏ ਨੇ, ਠੀਕ ਹੈ ਜੀ। ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ, ਘਰ ਰਹਿਣ ਦਾ ਮੌਕਾ ਮਿਲਿਆ। ਤੇ ਮੈਂ ਤੁਹਾਨੂੰ ਅੱਜ ਦੱਸਣਾ ਕਿ ਅੱਜ ਇੱਕ ਨਵਾਂ ਇੱਕ ਬਿਜ਼ਨਸ ਸ਼ੁਰੂ ਕਰ ਲਿਆ, ਜੋ ਕਿ ਦੱਸਣ ਲੱਗਿਆ, ਇੱਕ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ, ਤੁਸੀਂ ਗੈਸ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਮੈਂ ਨਵਾਂ ਬਿਜ਼ਨਸ ਸ਼ੁਰੂ ਕਰਿਆ ਗਾ, ਜੋ ਕਿ ਦੱਸਣ ਲੱਗਿਆ, ਫੋਟੋ ਸਟੇਟ ਵਾਲਾ ਬਿਜ਼ਨਸ ਸ਼ੁਰੂ ਕਰ ਲਿਆ। ਦੱਸਣਾ ਕਿ ਅੱਜ ਮੈਂ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ, ਜੋ ਕਿ ਫੋਟੋ ਸਟੇਟ ਵਾਲਾ ਬਿਜ਼ਨਸ ਸ਼ੁਰੂ ਕਰ ਲਿਆ। ਇਹੀ ਦੱਸਣਾ ਕਿ ਨਵਾਂ ਬਿਜ਼ਨਸ ਸ਼ੁਰੂ ਕਰ, ਅੱਜ ਮੈਂ ਇੱਕ ਨਵਾਂ ਬਿਜ਼ਨਸ ਸ਼ੁਰੂ ਕਰਿਆ। ਜਿਹਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ ਤੁਸੀਂ ਮੇਰੇ social media page Instagram, Facebook, Twitter ਕੋ ਕਿਸੇ ਦੇ ਫੋਲੋ ਕਰਨਾ ਚਾਹੁੰਦਾ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦਾ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣਾ, ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਨੀਚੇ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਪੇਜ ਉਹ ਸਾਰਿਆਂ ਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਫੇਸਬੁੱਕ ਪੇਜ ਲਾਈਕ ਤੇ ਫੋਲੋ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਗੱਲ ਆ, ਜਾ ਕੇ ਪੁੱਛ ਸਕਦੇ ਹੋ, ਸਾਰਿਆਂ ਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਵਾਂ, ਟੌਪਿਕ ਤੇ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦਾ ਹੋਰ ਵੀਡੀਓ 'ਚ ਟੌਪਿਕ ਨਾਲ। ਜੈ ਹਿੰਦ, ਜੈ ਭਾਰਤ।